ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਰਦਾਰੋ ਭਾਗ ਸਤਾਰਾਂ। ਢਾਬ ਦੀ ਤ੍ਰਿਵੇਣੀ ਦੇ ਰੁੱਖ ਛਾਂ ਦੇਣ ਲੱਗੇ। ਕੁੱਲੀ ਦੀ ਥਾਂ ਹੁਣ ਪੱਕਾ ਕਮਰਾ ਸੀ, ਜਿਸ ਨੂੰ ਬਾਬਾ ਦੁੱਲਾ ਕੁਟੀਆ ਆਖਦਾ। ਇਸ ਵਿੱਚ ਉਹਦਾ ਆਪਣਾ ਨਿਵਾਸ ਸੀ। ਜਿੰਦਾ ਕੁੰਡਾ ਲੱਗਦਾ। ਪਰਾਂ ਦੂਰ ਇੱਕ ਖੂੰਜੇ ਦੁੱਲੇ ਨੇ ਛੱਪਰ ਪਵਾ ਲਿਆ, ਥੰਮੀਆਂ ਗੱਡ ਕੇ ਸਰਕੜੇ ਦਾ ਛੱਪਰ। ਇਸ ਥੱਲੇ ਤਿੰਨ ਚਾਰ ਮੰਜੇ ਪਏ ਰਹਿੰਦੇ, ਜਿੱਥੇ ਆਏ ਗਏ ਮੁਸਾਫਿਰ ਆਰਾਮ ਕਰਦੇ। ਖੂਹੀ ਉੱਤੇ ਹੁਣ ਨਵਾਂ ਡੋਲ ਸੀ, ਲੋਹੇ ਦੀ ਨਵੀਂ ਸੰਗਲੀ ਵਾਲਾ। ਨਹਾਉਣ ਧੋਣ ਲਈ ਉੱਚਾ ਚੌਂਤਰਾ ਤੇ ਕੁੰਡ ਸੀ। ਲੱਕੜਾਂ ਗੱਡ ਕੇ ਲੋਹੇ ਦੀ ਤਾਰ ਬੰਨ੍ਹੀ ਹੋਈ, ਜਿਸ ਉੱਤੇ ਸੁੱਕਣ ਲਈ ਗਿੱਲੇ ਕੱਪੜੇ ਪਾਏ ਜਾਂਦੇ। ਛੱਪਰ ਥੱਲੇ ਚਾਰ ਪੰਜ ਕੋਰੇ ਘੜੇ ਪਾਣੀ ਦੇ ਭਰ ਕੇ ਧਰੇ ਹੁੰਦੇ। ਪਿੱਤਲ ਦੀ ਛੋਟੀ ਗੜਵੀ, ਜਿਸ ਦੇ ਗਲ ਵਿੱਚ ਲੋਹੇ ਦੇ ਪਤਲੇ ਸਰੀਏ ਦਾ ਹੱਥਾ ਕੱਸਿਆ ਹੁੰਦਾ। ਲੋਕ ਘੜੇ ਵਿੱਚੋਂ ਠੰਡੇ ਠਾਰ ਪਾਣੀ ਦੀ ਗੜਵੀ ਭਰਦੇ ਤੇ ਮੂੰਹ ਨੂੰ ਹੱਥ ਦੀ ਉਂਜਲ ਲਾ ਕੇ ਪਾਣੀ ਪੀਂਦੇ। ਥੰਮਣ ਵਾਲੇ ਪਿੰਡ ਲਈ ਦੁੱਲੇ ਦੀ ਢਾਬ ਰੇਗਿਸਤਾਨ ਵਿੱਚ ਨਖਲਿਸਤਾਨ ਸਮਾਨ ਸੀ। ਬਲਦ ਗੱਡਿਆਂ ਵਾਲੇ ਜਾਂ ਪੈਦਲ ਲੋਕ ਮੰਡੀ ਨੂੰ ਜਾਂਦੇ ਤਾਂ ਉਧਰੋਂ ਮੁੜਨ ਵੇਲੇ ਤਿੱਖਾ ਦੁਪਹਿਰਾ ਹੋ ਚੁੱਕਿਆ ਹੁੰਦਾ ਜਾਂ ਕੜਕਦੀ ਧੁੱਪ ਵਾਲਾ ਪਿਛਲਾ ਪਹਿਰ ਹੁੰਦਾ। ਢਾਬ ਤੇ ਆ ਕੇ ਉਹ ਦਮ ਲੈਂਦੇ, ਬਲਦਾਂ ਨੂੰ ਪਾਣੀ ਪਿਆ ਲੈਂਦੇ, ਆਪ ਖੂਹੀ ਦਾ ਠੰਡਾ ਮਿੱਠਾ ਪਾਣੀ ਪੀਂਦੇ। ਘੜਿਆਂ ਵਿੱਚ ਬਰਫ਼ ਵਰਗਾ ਪਾਣੀ ਹੁੰਦਾ। ਪੈਦਲ ਬੰਦੇ ਘੜੀ ਦੋ ਘੜੀ ਮੰਜਿਆਂ ਉੱਤੇ ਆਰਾਮ ਕਰਕੇ ਪਿੰਡ ਨੂੰ ਤੁਰਦੇ। ਦੁੱਲਾ ਹੁਣ ਬੋਲਣ ਲੱਗ ਪਿਆ ਸੀ, ਵਖਿਆਨ ਕਰਦਾ। ਪਹਿਲਾਂ ਵਾਂਗ ਚੁੱਪ ਨਹੀਂ ਰਹਿੰਦਾ ਸੀ। ਉਹਦੇ ਅੰਦਰ ਕਿਧਰੇ ਉਦਾਸੀ ਜ਼ਰੂਰ ਸੀ, ਪਰ ਬਾਹਰੋਂ ਤੇ ਗੱਲਬਾਤ ਤੋਂ ਕੋਈ ਪਤਾ ਨਹੀਂ ਲੱਗਦਾ ਕਿ ਉਹਨੂੰ ਸਰਦਾਰੋ ਦਾ ਦਰੇਗ ਹੈ ਤੇ ਉਸ ਦਰੇਗ ਵਿੱਚ ਉਹਨੇ ਵੈਰਾਗ ਧਾਰ ਰੱਖਿਆ ਹੈ, ਦਰਵੇਸ਼ੀ ਜੀਵਨ ਜਿਉ ਰਿਹਾ ਹੈ। ਉਹਨੂੰ ਆਪਣੇ ਧੀਆਂ ਪੁੱਤ ਯਾਦ ਨਹੀਂ ਸਨ। ਉਹਨਾਂ ਦੀ ਗੱਲ ਕਦੇ ਨਾ ਕਰਦਾ। ਉਹਨਾਂ ਵਿੱਚੋਂ ਵੀ ਕਦੇ ਕੋਈ ਉੱਥੇ ਉਹਨੂੰ ਮਿਲਣ ਨਹੀਂ ਆਉਂਦਾ ਸੀ। ਆਏ ਗਏ ਬੰਦਿਆਂ ਨੂੰ ਉਹ ਤ੍ਰਿਵੇਣੀ ਬਾਰੇ ਦੱਸਣ ਲੱਗਦਾ। ਆਖਦਾ, ਅਸਲ ਤ੍ਰਿਵੇਣੀ ਤਾਂ ਭਾਈ ਪ੍ਰਾਗ ਹੈ। ਉੱਥੇ ਤਿੰਨ ਨਦੀਆਂ ਇੱਕੋ ਥਾਂ ਇਕੱਠੀਆਂ ਹੁੰਦੀਆਂ ਨੇ, ਗੰਗਾ, ਜਮਨਾ ਤੇ ਸਰਸਵਤੀ। ਸੰਗਮ ਹੈ ਤਿੰਨ ਨਦੀਆਂ ਦਾ। ਬਾਰਾਂ ਸਾਲਾਂ ਪਿੱਛੋਂ ਕੁੰਭ ਦਾ ਮੇਲਾ ਲੱਗਦਾ ਉੱਥੇ। ਅਸੀਂ ਇਹਨਾਂ ਤਿੰਨ ਰੁੱਖਾਂ ਨੂੰ ਤ੍ਰਿਵੇਣੀ ਕਹਿੰਦੇ ਹਾਂ। ਇਕੱਠੇ ਲੱਗੇ ਹੋਣ ਜਿੱਥੇ। ਇਹ ਤਿੰਨ ਰੁੱਖ ਵੀ ਤਿੰਨ ਨਦੀਆਂ ਨੇ ਇੱਕ ਮੂਜਬ। ਨਦੀ ਜੀਵਨਦਾਤੀ ਹੁੰਦੀ ਹੈ, ਐਵੇਂ ਇਹ ਰੁੱਖ ਵੀ ਜੀਵਨਦਾਤੇ ਨੇ।
ਹੋਰ ਨਹੀਂ ਤਾਂ ਛਾਂ ਤਾਂ ਦਿੰਦੇ ਹੀ ਨੇ। ਅਗਲਾ ਉਹਦੀ ਗੱਲ ਵਿੱਚ ਗੱਲ ਰਲਾਉਂਦਾ। ਪਿੱਪਲ ਤਾਂ ਬ੍ਰਹਮਾ ਦਾ ਰੂਪ ਹੈ, ਗ੍ਰੰਥ ਕਹਿੰਦੇ ਐ, ਦੁੱਲਾ ਦੱਸਣ ਲੱਗਦਾ। ਪਿੱਪਲ ਵਿੱਚ ਤਿੰਨ ਦੇਵਤਿਆਂ ਦਾ ਵਾਸ ਹੁੰਦਾ, ਜੜ੍ਹਾਂ 'ਚ ਬ੍ਰਹਮਾ, ਤਣੇ 'ਚ ਵਿਸ਼ਨੂੰ ਤੇ ਡਾਹਣਿਆਂ 'ਚ ਸ਼ਿਵਜੀ। ਪਹਿਲੇ ਸਮਿਆਂ 'ਚ ਪਿੱਪਲ ਦੀ ਲੱਕੜ ਨੂੰ ਫੂਕਦੇ ਨਹੀਂ ਸੀ ਹੁੰਦੇ, ਪਵਿੱਤਰ ਸਮਝਦੇ। ਹੁਣ ਭਾਈ ਕਲਯੁਗ ਆ ਗਿਆ, ਹੇਠਲੀ ਉੱਤੇ ਆ ਗਈ। ਫੇਰ ਦੱਸਦਾ, ਬੋਹੜ ਲੰਮੀ ਉਮਰ ਵਾਲਾ ਦਰਖਤ ਹੈ। ਇਹਦੀਆਂ ਗੋਲਾਂ ਖਾਣ ਨਾਲ ਬੰਦੇ ਦੀ ਆਯੂ ਵੱਧਦੀ ਹੈ। ਬੋਹੜ ਦੀ ਦਾੜ੍ਹੀ ਨੂੰ ਸ਼ਿਵਜੀ ਦੀਆਂ ਜਟਾਂ ਆਖਿਆ ਜਾਂਦਾ। ਸਾਧੂ ਮਹਾਤਮਾ ਬੋਹੜ ਥੱਲੇ ਹੀ ਸਮਾਧੀ ਲਾਉਂਦੇ ਹੈ। ਮਹਾਤਮਾ ਬੁੱਧ ਨੂੰ ਬੋਹੜ ਥੱਲੇ ਗਿਆਨ ਪ੍ਰਾਪਤ ਹੋਇਆ। ਪ੍ਰਾਗ ਜਿੱਥੇ ਸੰਗਮ ਹੈ, ਉੱਥੇ ਇਹ ਬੋਹੜ ਹੁੰਦਾ। ਇਸ ਬੋਹੜ ਤੋਂ ਡਿੱਗ ਕੇ ਜਿਹੜਾ ਬੰਦਾ ਮਰ ਜਾਂਦਾ, ਮੁਕਤੀ ਹੋ ਜਾਂਦੀ ਉਹਦੀ, ਸਿੱਧਾ ਸਵਰਗ ਨੂੰ ਜਾਂਦਾ। ਬਹੁਤ ਲੋਕ ਮਰਨ ਲੱਗੇ। ਫੇਰ ਬਾਦਸ਼ਾਹ ਜਹਾਂਗੀਰ ਨੇ ਇਹ ਬੋਹੜ ਉੱਥੋਂ ਵਢਾਤਾ ਸੀ। ਪ੍ਰਾਗ ਕਿੱਥੇ ਹੈ ਬਾਬਾ? ਅਗਲਾ ਪੁੱਛ ਬੈਠਦਾ। ਯੂਪੀ 'ਚ ਹੈ। ਅੱਜ ਕੱਲ੍ਹ ਪ੍ਰਾਗ ਨੂੰ ਇਲਾਹਾਬਾਦ ਕਹਿੰਦੇ ਐ। ਇਹ ਤਾਂ ਬਾਦਸ਼ਾਹ ਅਕਬਰ ਨੇ ਰੱਖਿਆ ਸੀ। ਦੁੱਲੇ ਦਾ ਗਿਆਨ ਸਿਖਰਾਂ ਛੂਹਣ ਲੱਗਦਾ। ਹੁਣ ਨਿੰਮ ਦੀਆਂ ਵੀ ਸੁਣਾ ਦੇ ਲੱਗਦੇ ਹੱਥ ਬਾਬਾ ਦੁੱਲਿਆ। ਨਿੰਮ ਬੜਾ ਗੁਣਕਾਰੀ ਹੁੰਦਾ। ਅੰਗਰੇਜ਼ ਆਖਦੇ ਹੁੰਦੇ ਵੀ ਜਦੋਂ ਤੁਹਾਡੀ ਧਰਤੀ ਤੇ ਨਿੰਮ ਹੈ, ਤੁਹਾਡੇ ਬੰਦੇ ਬਿਮਾਰ ਕਿਉਂ ਹੁੰਦੇ ਆ? ਬੱਚਾ ਜੰਮੇ ਤੋਂ ਘਰ ਮੂਹਰੇ ਨਿੰਮ ਬੰਨ੍ਹਿਆ ਜਾਂਦਾ। ਇਹ ਹਵਾ ਨੂੰ ਸ਼ੁੱਧ ਕਰਦਾ। ਨਿੰਮ ਦੇ ਪੱਤੇ ਦਵਾਈਆਂ 'ਚ ਪੈਂਦੇ ਆ। ਨਿੰਮ ਦੇ ਪੱਤੇ ਘੋਟ ਕੇ ਸੱਤ ਦਿਨ ਪੀਓ, ਫੋੜਾ ਫਿੰਸੀ ਸਾਰੀ ਉਮਰ ਨਹੀਂ ਨਿਕਲੂ। ਨਿੰਮ ਦੀ ਛਾਂ ਥੱਲੇ ਸੌਣ ਨਾਲ ਬੰਦਾ ਨਰੋਆ ਰਹਿੰਦਾ। ਨਿੰਮ ਦੀ ਦਾਤਣ ਕਰਨੀ ਚਾਹੀਦੀ ਹੈ। ਐਨਾ ਗਿਆਨ ਤੁਸੀਂ ਕਿੱਥੋਂ ਲਿਆ ਬਾਬਾ? ਕਿਹੜੇ ਡੇਰੇ ਪੜ੍ਹੇ ਸੀ ਤੁਸੀਂ? ਮੈਂ ਤਾਂ ਅੱਖਰ ਵੀ ਨਹੀਂ ਜਾਣਦਾ ਭਾਈ, ਨਾ ਕਿਸੇ ਡੇਰੇ ਗਿਆ ਏ। ਬਸ ਆਉਂਦੇ ਜਾਂਦੇ ਬੰਦੇ ਗੱਲਾਂ ਸੁਣਾ ਜਾਂਦੇ ਐ, ਮੈਨੂੰ ਹਿਫਜ਼ ਹੋ ਜਾਂਦੀ ਹੈ। ਲੱਗਦਾ ਤਾਂ ਮੈਂ ਐ ਹੈਗਾ ਬਈ ਕਈ ਗ੍ਰੰਥ ਵਾਚੇ ਹੋਣਗੇ ਤੁਸੀਂ। ਨਾ ਭਾਈ, ਕਾਲਾ ਅੱਖਰ ਮੈਸ ਬਰਾਬਰ, ਬਸ ਲੋਕ ਹੀ ਗ੍ਰੰਥ ਨੇ ਮੇਰੇ ਤਾਂ। ਇੱਥੇ ਬਹੁਤ ਆਉਂਦੀ ਏ ਦੁਨੀਆ। ਦੁੱਲਾ ਤੜਕੇ ਤੜਕੇ ਟਿੱਬੇ ਦਾ ਗੇੜਾ ਮਾਰਦਾ, ਦੁੱਧ ਮੰਗ ਲਿਆਉਂਦਾ, ਫੇਰ ਦੁਪਹਿਰੇ ਜਾਂਦਾ, ਰੋਟੀਆਂ ਮੰਗ ਲਿਆਉਂਦਾ, ਸਬਜ਼ੀਆਂ ਦਾਲਾਂ ਵੀ। ਆਥਣ ਦਾ ਗੇੜਾ ਨਹੀਂ ਲਾਉਂਦਾ ਸੀ। ਕਦੇ ਇਉਂ ਵੀ ਕਰਦਾ, ਦਿਨ ਚੜ੍ਹੇ ਜਾਂਦਾ, ਦੁੱਧ ਤੇ ਰੋਟੀਆਂ ਇਕੱਠੀਆਂ ਹੀ ਲੈ ਆਉਂਦਾ। ਢਾਬ ਤੇ ਆ ਕੇ ਦੁੱਧ ਗਰਮ ਕਰਦਾ, ਠੰਡੇ ਪਾਣੀ ਵਿੱਚ ਰੱਖ ਦਿੰਦਾ। ਇੰਜ ਦੁੱਧ ਫਟਦਾ ਨਹੀਂ ਸੀ। ਕਈ ਵਾਰ ਚਾਹ ਹੋ ਜਾਂਦੀ, ਮੰਗ ਕੇ ਲਿਆਂਦੀਆਂ ਰੋਟੀਆਂ ਤੇ ਦਾਲ ਸਬਜ਼ੀਆਂ ਨੂੰ ਵੀ ਸੰਭਾਲ ਕੇ ਰੱਖਦਾ। ਰਾਹੀ ਪਾਂਧੀ ਖਾ ਜਾਂਦੇ ਜਾਂ ਖੇਤਾਂ ਦੇ ਪਾਲੀ ਮੁੰਡੇ ਖਾਂਦੇ। ਆਪ ਉਹ ਅੱਠ ਪਹਿਰੀ ਰੋਟੀ ਖਾਂਦਾ ਸੀ। ਦੁਪਹਿਰੇ ਜੇ ਖਾਂਦਾ ਰੋਟੀ, ਦੁੱਧ ਬਹੁਤ ਹੁੰਦਾ, ਰਾਤ ਨੂੰ ਦੁੱਧ ਪੀ ਕੇ ਸਾਰ ਲੈਂਦਾ। ਉਹਦਾ ਵਿਸ਼ਵਾਸ ਸੀ ਕਿ ਬੰਦੇ ਨੂੰ ਬਹੁਤਾ ਖਾਣਾ ਪੀਣਾ ਨਹੀਂ ਚਾਹੀਦਾ। ਬਹੁਤ ਖਾਣ ਨਾਲ ਸਰੀਰ ਵਿੱਚ ਵਿਕਾਰ ਪੈਦਾ ਹੁੰਦੇ ਹਨ, ਓਨਾ ਹੀ ਖਾਣਾ ਚਾਹੀਦਾ ਹੈ ਜਿੰਨੇ ਨਾਲ ਦੇਹ ਪ੍ਰਾਣ ਚੱਲਦੇ ਰਹਿਣ। ਆਖਦਾ, ਬਹੁਤ ਖਾਧਾ ਆਪਣੀ ਉਮਰ 'ਚ, ਅੰਤ ਨਹੀਂ ਛੱਡਿਆ। ਦੇਸੀ ਘਿਓ ਦੀਆਂ ਬਲਣੀਆਂ ਪਈਆਂ ਰਹਿੰਦੀਆਂ। ਦੁੱਧ ਦੀ ਬਾਲਟੀ ਊਣੀ ਕਰ ਦੇਣੀ ਸੀ। ਹੁਣ ਲੋੜ ਹੀ ਨਹੀਂ ਸਰੀਰ ਨੂੰ। ਹੁਣ ਕੀ ਕਰਨਾ ਸਰੀਰ ਦਾ, ਬਸ ਤੁਰ ਫਿਰ ਲੈਂਦੇ ਹਾਂ। ਉਹ ਥੰਮਣ ਵਾਲੇ ਘੱਟ ਹੀ ਜਾਂਦਾ, ਬਹਾਨਾ ਇਹ ਲਾਉਂਦਾ ਕਿ ਉਹ ਦੂਰ ਹੈ। ਪਰ ਥੰਮਣ ਵਾਲੇ ਪਿੰਡ ਨਾਲ ਉਹਨੂੰ ਨਫ਼ਰਤ ਸੀ, ਸਾਰੇ ਪਿੰਡ ਨਾਲ ਹੀ। ਦੂਜਿਆਂ ਨੇ ਉਹਦਾ ਕੀ ਵਿਗਾੜਿਆ ਸੀ? ਨਫ਼ਰਤ ਤਾਂ ਉਹਨੂੰ ਸਿਰਫ ਧੌਂਕਲ ਦੇ ਘਰ ਨਾਲ ਹੋਣੀ ਚਾਹੀਦੀ ਸੀ। ਜਦੋਂ ਵੀ ਕਦੇ ਜਾਂਦਾ, ਦੂਜੇ ਬੁੜੇ ਬੁੜੀਆਂ ਉਹਨੂੰ ਬਹੁਤ ਮੋਹ ਨਾਲ ਬੁਲਾਉਂਦੇ ਸਨ, ਉਹਦਾ ਹਾਲ ਚਾਲ ਪੁੱਛਦੇ। ਜਿਸ ਘਰ ਵੀ ਉਹ ਜਾਂਦਾ, ਘਰ ਦੀ ਮਾਲਕਣ ਉਹਨੂੰ ਦੁੱਧ ਦੀ ਗੜਵੀ ਦਿੰਦੀ, ਬਹਿ ਕੇ ਰੋਟੀ ਖਾਣ ਲਈ ਆਖਦੀ ਜਾਂ ਦੋ ਰੋਟੀਆਂ ਉਂਝ ਫੜਾ ਦਿੰਦੀ। ਢਾਬ ਦੀ ਥਾਂ ਨੂੰ ਥੰਮਣ ਵਾਲੇ ਪਿੰਡ ਦੇ ਲੋਕ ਪਵਿੱਤਰ ਸਮਝਦੇ, ਪੂਜਣ ਲੱਗੇ ਸਨ। ਉੱਥੇ ਨੂੰ ਦਿੱਤੇ ਰੋਟੀ ਟੁੱਕ ਦਾ ਪੁੰਨ ਲੱਗਦਾ। ਇਹ ਰੋਟੀ ਟੁੱਕ ਫੱਕਰ ਲੋਕਾਂ ਦੇ ਮੂੰਹ ਪੈਂਦਾ ਸੀ। ਪਤਾ ਨਹੀਂ ਕਿਸੇ ਨੇ ਕੀ ਅਸੀਸ ਦੇਣੀ ਹੁੰਦੀ ਹੈ, ਪਰ ਨਹੀਂ, ਉਹਨੂੰ ਸਾਰਾ ਪਿੰਡ ਧਾੜਵੀ ਲੱਗਦਾ। ਉਹ ਡਾਕੂ ਤੇ ਬੇਈਮਾਨ ਸਨ ਜਿਨ੍ਹਾਂ ਨੇ ਉਹਦੀ ਤੀਵੀਂ ਖਾ ਲਈ, ਊਈਂ ਕਿਧਰੇ ਖਤਮ ਕਰ ਦਿੱਤੀ। ਜਿਸ ਪਿੰਡ ਵਿੱਚ ਉਹਨੇ ਇੰਨਾ ਟੱਬਰ ਬੰਨ੍ਹਿਆ ਤੇ ਫੇਰ ਇਹ ਸਾਰਾ ਟੱਬਰ ਵਣ ਦੀਆਂ ਲੱਕੜਾਂ ਵਾਂਗ ਇੱਕ ਇੱਕ ਕਰਕੇ ਖਿੰਡ ਗਿਆ। ਉਹ ਇਕੱਲਾ ਰਹਿ ਗਿਆ। ਸੱਚ ਹੈ, ਇਸ ਸੰਸਾਰ ਵਿੱਚ ਬੰਦਾ ਇਕੱਲਾ ਆਉਂਦਾ ਤੇ ਇਕੱਲਾ ਤੁਰ ਜਾਂਦਾ। ਇੱਥੇ ਕੋਈ ਕਿਸੇ ਦਾ ਲਾਗੂ ਨਹੀਂ। ਇੱਕ ਦਿਨ ਉਹ ਥੰਮਣ ਵਾਲੇ ਗਿਆ। ਸਵੇਰ ਦਾ ਵੇਲਾ ਸੀ। ਸਿਆਲ ਦੀ ਰੁੱਤ ਤੇ ਧੁੰਦ ਪੈ ਰਹੀ ਸੀ। ਸੂਰਜ ਹਾਲੇ ਕਿਧਰੇ ਦਿਸਿਆ ਨਹੀਂ ਸੀ। ਉਹਨੇ ਪੰਜ ਸੱਤ ਘਰਾਂ ਤੋਂ ਦੁੱਧ ਲਿਆ, ਬਗਲੀ ਵਿੱਚ ਰੋਟੀਆਂ ਪਵਾਈਆਂ, ਇੱਕ ਡੋਲੂ ਵਿੱਚ ਦਾਲ ਸਬਜ਼ੀ, ਸਾਗ ਸਭ ਇਕੱਠਾ। ਮੁਕੰਦ ਸਿਉਂ ਦੀ ਹਵੇਲੀ ਵੱਲ ਉਹਦਾ ਮੂੰਹ ਹੋ ਗਿਆ। ਦਰਵਾਜ਼ੇ ਵਿੱਚ ਜਾ ਖੜ੍ਹਾ। ਖੁਰਲੀ ਢਾਹ ਦਿੱਤੀ ਗਈ ਸੀ। ਵਿਹੜਾ ਉਹੀ ਸੀ, ਖੂਹੀ ਨਾਲ ਲੱਗਦੀ ਰਸੋਈ ਤੇ ਗੁਸਲਖਾਨਾ ਵੀ ਉਹੀ। ਸਬਾਤਾਂ ਵਿੱਚ ਬੋਰੀਆਂ ਸਨ, ਪਰ ਅਗਾਂਹ ਚੁਗਾਨ ਦਾ ਹੁਲੀਆ ਬਦਲਿਆ ਹੋਇਆ ਸੀ। ਧੁਰ ਤੋਂ ਧੁਰ ਤੱਕ ਮੁਰਗੀਆਂ ਦੇ ਖੁੱਡੇ ਸਨ, ਐਨ ਸਿੱਧੀਆਂ ਕਤਾਰਾਂ ਵਿੱਚ। ਖੁੱਡਿਆਂ ਵਿੱਚ ਬਿਜਲੀ ਦੇ ਬੱਲਬ ਜਗ ਰਹੇ ਸਨ। ਮੁਰਗੀਆਂ ਦੀ ਕੁਰਬਲ ਕੁਰਬਲ, ਕੁੜ-ਕੁੜ ਕੁੜ-ਕੁੜ, ਕਦੇ ਕੋਈ ਉੱਚੀ ਆਵਾਜ਼ ਨਿਕਲਦੀ ਤੇ ਨਾਲ ਦੀ ਨਾਲ ਖਤਮ ਹੋ ਜਾਂਦੀ। ਚਾਰ ਪੰਜ ਬੰਦੇ ਇੱਧਰ ਉੱਧਰ ਕੋਈ ਕੰਮ ਧੰਦਾ ਜਿਹਾ ਕਰਦੇ ਫਿਰਦੇ ਸਨ। ਇੱਕ ਖੂੰਜੇ ਵਿੱਚ ਇੰਜਣ ਚੱਲ ਰਿਹਾ ਸੀ। ਬੋਰ ਦਾ ਪਾਣੀ ਨਿਕਲਦਾ ਤੇ ਬਿਜਲੀ ਪੈਦਾ ਹੁੰਦੀ। ਉਹ ਵਿਹੜੇ ਵਿੱਚ ਮੁੜ ਆਇਆ। ਉਹਦਾ ਜੀਅ ਕਰਦਾ ਸੀ ਉਹ ਪੌੜੀਆਂ ਚੜ੍ਹ ਕੇ ਉੱਤੇ ਚੁਬਾਰੇ ਵਿੱਚ ਜਾਵੇ, ਪਰ ਉਹ ਗਿਆ ਨਹੀਂ। ਖੂਹੀ ਵੱਲ ਹੋ ਗਿਆ। ਰਸੋਈ ਵਿੱਚ ਗਿਆ। ਰਸੋਈ ਵਿੱਚ ਗੰਦਾ ਮੁਸ਼ਕ ਮਾਰ ਰਿਹਾ ਸੀ। ਲੱਗਦਾ ਸੀ ਉਹਦੀ ਸਫਾਈ ਕਦੇ ਕਿਸੇ ਨੇ ਕਿ ਨਹੀਂ ਕੀਤੀ ਹੋਵੇਗੀ। ਸਰਦਾਰੋ ਤਾਂ ਰਸੋਈ ਨੂੰ ਚਮਕਾ ਕੇ ਰੱਖਦੀ ਸੀ। ਗਾਨੀ ਦਾ ਵੀ ਇਹੋ ਸੁਭਾਅ ਸੀ। ਖੂਹੀ ਦੇ ਚੁਬੱਚੇ ਵਿੱਚ ਮੁਰਗੀਆਂ ਦੇ ਖੰਭ ਸਨ। ਉਹਨੂੰ ਲੱਗਿਆ ਖੂਹੀ ਸਾਹਮਣੇ ਖੜ੍ਹੀ ਨਿੰਮ ਜਿਵੇਂ ਬਹੁਤ ਉਦਾਸ ਹੋਵੇ। ਪੱਤਿਆਂ ਉੱਤੇ ਗਰਦ ਚੜ੍ਹੀ ਹੋਈ ਤੇ ਜਾਨਵਰਾਂ ਦੀਆਂ ਬਿੱਠਾਂ ਦੇ ਨਿਸ਼ਾਨ ਸਨ।
ਹਵੇਲੀ ਵਿੱਚ ਇਹੋ ਇੱਕ ਦਰਖਤ ਰਹਿ ਗਿਆ ਸੀ। ਉਧਰ ਚੌਗਾਨ ਦੇ ਦਰਖਤ ਤਾਂ ਸਭ ਪੁੱਟ ਦਿੱਤੇ ਗਏ ਸਨ। ਹੁਣ ਉਹਨਾਂ ਦਾ ਕਿਧਰੇ ਕੋਈ ਨਾਂ ਨਿਸ਼ਾਨ ਨਹੀਂ ਰਹਿ ਗਿਆ ਸੀ। ਉਹਦੇ ਦਿਮਾਗ ਵਿੱਚ ਉਹ ਸਾਰੇ ਦਰਖਤ ਆ ਖੜ੍ਹੇ ਤੇ ਉਹਨਾਂ ਦਰਖਤਾਂ ਦੀ ਛਾਂ ਥੱਲੇ ਖੜ੍ਹੇ ਉਹਦੇ ਊਠ ਊਠਣੀਆਂ। ਸਿਆਲ ਮਹੀਨੇ ਊਠ। ਕਿੱਧਰ ਗਿਆ ਉਹ ਸੰਸਾਰ ਜਦੋਂ ਉਹਦੇ ਚਾਰੇ ਮੁੰਡੇ ਇੱਥੇ ਸਨ, ਬਹੂਆਂ ਸਨ, ਸਰਦਾਰੋ ਸੀ ਤੇ ਊਠ ਊਠਣੀਆਂ ਸਨ। ਉਹਨਾਂ ਦਿਨਾਂ ਵਿੱਚ ਉਹ ਤਾਂ ਇਉਂ ਸੀ ਜਿਵੇਂ ਉਹੀ ਇਸ ਹਵੇਲੀ ਦਾ ਸਰਦਾਰ ਹੋਵੇ। ਸਰਦਾਰੋ ਇਸ ਹਵੇਲੀ ਦੀ ਸਰਦਾਰਨੀ ਸੀ। ਉਹਦੇ ਵਿੱਚ ਸਰਦਾਰਨੀਆਂ ਨਾਲੋਂ ਕੀ ਘੱਟ ਸੀ। ਵਿਹੜੇ ਵਿੱਚ ਤੁਰੀ ਫਿਰਦੀ, ਵਿਹੜਾ ਮਹਿਕ ਉੱਠਦਾ ਉਹਦੀ ਘੱਗਰੀ ਦੀ ਸਰਸਰਾਹਟ ਨਾਲ। ਚੁਬਾਰੇ ਵਿੱਚ ਜਾਂਦੀ ਤਾਂ ਅਗਰਬੱਤੀਆਂ ਧੁਖਣ ਲੱਗਦੀਆਂ। ਰਾਤ ਨੂੰ ਮੰਜੇ ਤੇ ਪਈ ਹੁੰਦੀ ਤਾਂ ਚਮੇਲੀਆਂ ਦੇ ਬੱਦਲ ਘਿਰ ਆਉਂਦੇ। ਹਵੇਲੀ ਤਾਂ ਉਸੇ ਦਿਨ ਉੱਜੜ ਗਈ ਸੀ ਜਿਸ ਦਿਨ ਇੱਥੋਂ ਸਰਦਾਰੋ ਨਹੀਂ ਸੀ। ਮੁਰਗੀਖਾਨੇ ਵਿੱਚ ਕੰਮ ਕਰਦੇ ਬੰਦੇ ਉਹਦੇ ਵੱਲ ਝਾਕਦੇ ਤੇ ਹੈਰਾਨ ਹੁੰਦੇ, ਇਹ ਢਾਹ ਵਾਲਾ ਬਾਬਾ ਅੱਜ ਇੱਥੇ ਕੀ ਦੇਖਦਾ ਫਿਰਦਾ ਹਵੇਲੀ 'ਚ? ਉਹ ਬਾਹਰਲੇ ਬੰਦੇ ਸਨ, ਉਹਨਾਂ ਵਿੱਚੋਂ ਕਿਸੇ ਇੱਕ ਨੂੰ ਵੀ ਪਤਾ ਨਹੀਂ ਹੋਵੇਗਾ ਕਿ ਦੁੱਲਾ ਕਦੇ ਆਪਣੇ ਘਰ ਪਰਿਵਾਰ ਸਮੇਤ ਇਸ ਹਵੇਲੀ ਵਿੱਚ ਰਹਿੰਦਾ ਹੁੰਦਾ ਸੀ। ਉਹ ਹੁਣ ਵਾਂਗ ਕੱਲਮ ਕੱਲਾ ਨਹੀਂ ਸੀ। ਹੁਣ ਬਹੁਤਾ ਕਰਕੇ ਦੁੱਲਾ ਟਿੱਬੇ ਦਿਨ ਚੜ੍ਹੇ ਹੀ ਜਾਂਦਾ। ਜਾਣ ਵਿੱਚ ਕੋਈ ਔਖਿਆਈ ਨਾ ਮੰਨਦਾ। ਦੋ ਮੀਲ ਵਾਟ ਉਹਦੇ ਲਈ ਕੁਝ ਵੀ ਨਹੀਂ ਸੀ। ਲੱਤਾਂ ਮੋਕਲੀਆਂ ਹੋ ਜਾਂਦੀਆਂ। ਸਵੇਰੇ ਦੁੱਧ ਦਾ ਗਜਾ ਕਰਨ ਜਾਣਾ ਤੇ ਫਿਰ ਦੁਪਹਿਰੇ ਰੋਟੀਆਂ ਨੂੰ ਜਾਣਾ। ਦੋ ਗੇੜੇ ਉਹਨੂੰ ਅਕੇਵੇਂ ਭਰੇ ਲੱਗਦੇ। ਸੋ ਦਿਨ ਚੜ੍ਹੇ ਜਾ ਕੇ ਇੱਕੋ ਵਾਰ ਸਭ ਮੁਕਾ ਆਉਂਦਾ। ਇੱਕ ਹੱਥ ਦੁੱਧ ਦੀ ਬਾਲਟੀ ਸੱਜੇ ਹੱਥ ਵਿੱਚ, ਦੂਜੇ ਹੱਥ ਨਾਲ ਕੂਹਣੀ ਨਾਲ ਲਮਕਦਾ ਡੋਲੂ ਜਿਸ ਵਿੱਚ ਸਬਜ਼ੀ ਦਾਲ ਪਵਾਉਂਦਾ ਤੇ ਮੋਢੇ ਰੋਟੀਆਂ ਵਾਲੀ ਬਗਲੀ। ਉਹ ਦੁਪਹਿਰਾ ਕਰਕੇ ਪਿੰਡੋਂ ਮੁੜਦਾ। ਜਿੱਥੇ ਖੜ੍ਹ ਜਾਂਦਾ ਖੜ੍ਹਾ ਰਹਿੰਦਾ, ਕੋਈ ਉਹਨੂੰ ਗੱਲੀਂ ਲਾ ਲੈਂਦਾ ਤਾਂ ਹਿੱਲਦਾ ਹੀ ਨਹੀਂ ਸੀ। ਬੁੜੀਆਂ ਨਾਲ ਦੁੱਖ ਸੁੱਖ ਕਰਦਾ। ਉਹਨੂੰ ਗੁਰਬਾਣੀ ਦੀਆਂ ਬਹੁਤ ਸਾਰੀਆਂ ਤੁਕਾਂ ਜ਼ੁਬਾਨੀ ਯਾਦ ਸਨ। ਘਰ ਮੂਹਰੇ ਜਾ ਕੇ ਖੜ੍ਹਦਾ ਤਾਂ ਤੁਕਾਂ ਬੋਲਣ ਲੱਗਦਾ। ਅਗਲੇ ਸਮਝ ਲੈਂਦੇ ਕਿ ਬਾਬਾ ਦੁੱਲਾ ਹੈ। ਉਹ ਸਾਰੇ ਪਿੰਡ ਵਿੱਚ ਨਹੀਂ ਮੰਗਦਾ ਸੀ। ਬਿਨਾਂ ਆਖੇ ਕਿਸੇ ਦੇ ਘਰ ਨਾ ਜਾਂਦਾ। ਉਹਦੇ ਘਰ ਬੰਨ੍ਹੇ ਹੋਏ ਸਨ। ਇਹ ਕੋਈ ਵੀਹ ਕੁ ਘਰ ਸਨ। ਉਹਨਾਂ ਘਰਾਂ ਵਿੱਚ ਹੀ ਉਹ ਜਾਂਦਾ। ਕਦੇ ਕੋਈ ਘਰ ਉਹਨੂੰ ਵਰਜ ਦਿੰਦਾ ਤਾਂ ਨਵਾਂ ਘਰ ਕੋਈ ਹੋਰ ਆਖ ਦਿੰਦਾ, ਬਾਬਾ ਦੋ ਮੰਨੀਆਂ ਸਾਡਿਓਂ ਲੈ ਜਾਇਆ ਕਰ। ਦੁੱਧ ਦਾ ਪਲਾ ਵੀ। ਤੜਕੇ ਸੰਦੇਹਾ ਉੱਠ ਕੇ ਉਹ ਢੋਲ ਵਜਾਉਂਦਾ। ਢੋਲ ਹੀ ਉਹਦੀ ਅਰਾਧਨਾ ਸੀ। ਢੋਲ ਵਜਾ ਕੇ ਉਹਨੂੰ ਮਾਨਸਿਕ ਤਸੱਲੀ ਮਿਲਦੀ। ਹਮੇਸ਼ਾ ਵਾਂਗ ਪਹਿਲਾਂ ਉਹ ਛਿਟੀ ਦੀ ਤਿਰੜ ਤਿਰੜ ਕਰਦਾ, ਫਿਰ ਡੱਗਾ ਮਾਰਦਾ ਤੇ ਚੱਲ ਪੈਂਦਾ। ਉਹਦੇ ਡੱਗੇ ਤੇਜ਼ ਤੋਂ ਤੇਜ਼ ਵੱਜਣ ਲੱਗਦੇ। ਢੋਲ ਦੀ ਆਵਾਜ਼ ਇਉਂ ਲੱਗਦੀ ਜਿਵੇਂ ਲਗਾਤਾਰ ਬੱਦਲ ਗੱਜ ਰਹੇ ਹੋਣ, ਜਿਵੇਂ ਮੂਲੇਤਾਰ ਵਰਖਾ ਹੁੰਦੀ ਹੋਵੇ। ਉਹ ਅੱਖਾਂ ਮੀਚ ਕੇ ਸਿਰ ਇੱਕ ਪਾਸੇ ਸੁੱਟ ਲੈਂਦਾ।
ਅਜਿਹੇ ਸਮੇਂ ਉਹਦੀ ਸੁਰਤੀ ਦਸਵੇਂ ਦੁਆਰ ਪਹੁੰਚ ਜਾਂਦੀ। ਉਹਦੇ ਦਿਮਾਗ ਵਿੱਚ ਮਿੱਠੇ-ਮਿੱਠੇ ਸੁਪਨੇ ਜਾਗਦੇ। ਟਾਬ ਦਾ ਪਾਣੀ ਸ਼ੀਸ਼ਾ ਬਣ ਜਾਂਦਾ, ਨਿਰਮਲ ਤੇ ਸਵੱਛ। ਸ਼ੀਸ਼ੇ ਵਿੱਚ ਉਹਨੂੰ ਇੱਕ ਨਹੀਂ, ਕਈ ਚਿਹਰੇ ਦਿਸਦੇ। ਸਿਰਫ ਔਰਤ ਦੇ ਚਿਹਰੇ ਨਹੀਂ, ਬੰਦਿਆਂ ਦੇ ਚਿਹਰੇ ਵੀ। ਸ਼ੀਸ਼ੇ ਵਿੱਚ ਇੱਕ ਸੰਸਾਰ ਵਸ ਗਿਆ ਜਾਪਦਾ। ਚਿਹਰੇ ਉਹਦੇ ਵੱਲ ਝਾਕਦੇ ਤੇ ਅੱਖਾਂ ਹੀ ਅੱਖਾਂ ਵਿੱਚ ਗੱਲਾਂ ਕਰਦੇ। ਇਹ ਸੰਸਾਰ ਉਹਨੂੰ ਪਿਆਰਾ ਲੱਗਦਾ, ਮੋਹ ਭਿੱਜਿਆ ਤੇ ਲੁਭਾਏਮਾਨ ਇੱਕ ਦੁਨੀਆ। ਤੇ ਫੇਰ ਡੱਗਾ ਰੁਕ ਜਾਂਦਾ, ਛਿੱਟੀ ਵਾਲਾ ਹੱਥ ਢੋਲ ਉੱਤੇ ਜਾ ਟਿਕਦਾ। ਜਦੋਂ ਤੱਕ ਉਹਨੇ ਅੱਖਾਂ ਨਾ ਖੋਲ੍ਹੀਆਂ ਹੁੰਦੀਆਂ, ਉਹਨੂੰ ਦੂਰ ਕਿਤੇ ਢੋਲ ਵੱਜਦਾ ਸੁਣਦਾ। ਅੱਖਾਂ ਖੋਲ੍ਹਦਾ ਤੇ ਉਹ ਆਪਣੀਆਂ ਬਾਹਾਂ ਵੱਲ ਝਾਕਦਾ। ਬਾਹਾਂ ਉੱਤੇ ਚਿੱਟੇ ਵਾਲ ਹੁੰਦੇ, ਕਾਲੀਆਂ-ਕਾਲੀਆਂ ਬਾਹਾਂ ਉੱਤੇ ਇਹ ਵਾਲ ਹੋਰ ਵੀ ਚਿੱਟੇ ਦਿਸਦੇ। ਢਾਬ ਉਹੀ ਹੁੰਦੀ, ਕਸਮੈਲਾ ਪਾਣੀ, ਤਰਬੈਣੀ ਦੇ ਰੁੱਖ ਉਹਦੇ ਵੱਲ ਉਦਾਸ ਨਿਗਾਹਾਂ ਨਾਲ ਝਾਕ ਰਹੇ ਹੁੰਦੇ। ਉਹ ਗਲੋਂ ਢੋਲ ਲਾਹੁੰਦਾ ਤੇ ਟਿੱਬੇ ਨੂੰ ਜਾਣ ਦੀ ਤਿਆਰੀ ਕਰਨ ਲੱਗਦਾ। ਤਿਆਰੀ ਕਰਦਿਆਂ ਖਾਸਾ ਦਿਨ ਚੜ੍ਹ ਚੁੱਕਿਆ ਹੁੰਦਾ। ਇੱਕ ਦਿਨ ਢਾਬ ਤੇ ਇੱਕ ਰਮਤਾ ਸਾਧੂ ਆਇਆ। ਨਾਲ ਉਹਦੇ ਇੱਕ ਮੁੰਡਾ ਸੀ, ਚੌਵੀ ਪੱਚੀ ਸਾਲ ਦਾ, ਦਾੜ੍ਹੀ ਮੁੱਛਾਂ ਦੀ ਲੂਈ ਫੁੱਟੀ ਹੋਈ, ਗੋਰਾ ਰੰਗ ਤੇ ਸਰੀਰ ਪਤਲਾ ਛਮਕ ਜਿਹਾ। ਬਸ ਇੱਕੋ ਨੁਕਸ ਕਿ ਉਹਦੇ ਖੱਬੇ ਹੱਥ ਦੀ ਚੀਚੀ ਵੱਲੋਂ ਦੋ ਉਂਗਲਾਂ ਕੱਟੀਆਂ ਹੋਈਆਂ ਸਨ। ਉਹ ਦੁਪਹਿਰੇ ਜਿਹੇ ਆਏ ਸਨ, ਚੇਤ ਵਿਸਾਖ ਦੀ ਰੁੱਤ ਸੀ। ਇਹਨਾਂ ਦਿਨਾਂ ਵਿੱਚ ਕਿਸਾਨ ਕੁਝ ਵਿਹਲੇ ਹੁੰਦੇ ਹਨ। ਹਾੜੀ ਵੱਢਣ ਤੇ ਕੱਢਣ ਲਈ ਸੰਦ ਸੰਵਾਰਦੇ ਜਾਂ ਨਵੇਂ ਬਣਾਉਂਦੇ ਸਨ। ਹਵਾ ਵਿੱਚ ਮਹਿਕਾਂ ਘੁਲੀਆਂ ਹੋਈਆਂ ਸਨ। ਕਣਕਾਂ ਦੇ ਸਮੁੰਦਰ ਸੁਨਹਿਰੀ ਭਾ ਮਾਰਦੇ ਦੂਰ ਤੱਕ ਫੈਲੇ ਲੱਗਦੇ ਸਨ। ਮਨੁੱਖਾਂ ਦੇ ਅੰਗਾਂ ਵਿੱਚ ਇੱਕ ਤਾਜ਼ਗੀ ਭਰ ਰਹੀ ਹੁੰਦੀ ਹੈ। ਖੇਤਾਂ ਦੇ ਬੰਦੇ ਐਵੇਂ ਹੀ ਢਾਬ ਤੇ ਆ ਬਹਿੰਦੇ ਹਨ। ਕੋਈ ਜਣਾ ਪ੍ਰਸ਼ਾਦਾ ਛਕਦਾ ਤੇ ਤੁਰ ਜਾਂਦਾ। ਚਾਹਾਂ ਦੇ ਗੱਫੇ ਵਰਤਦੇ ਰਹਿੰਦੇ। ਚਾਹ ਪੀਣ ਵਾਲੇ ਪਿੰਡੋਂ ਦੁੱਧ ਲੈ ਕੇ ਆਉਂਦੇ। ਆਖਦੇ, ਚਾਹ ਪੀਵਾਂਗਾ ਤਾਂ ਉੱਥੇ ਹੀ, ਪਰ ਦੁੱਧ ਲੈ ਚੱਲੀਏ। ਕੀ ਇਹ ਬਾਬੇ ਕੋਲ ਮੁੱਕਿਆ ਹੁੰਦਾ। ਗੁੜ ਤੇ ਲੰਮੀ ਪੱਤੀ ਦੀ ਚਾਹ ਤਾਂ ਬਾਬਾ ਦੁੱਲਾ ਆਮ ਰੱਖਦਾ। ਲੋਕ ਚਾਹਾਂ ਪੀਂਦੇ, ਗੱਲਾਂ ਮਾਰਦੇ ਤੇ ਤੁਰ ਜਾਂਦੇ। ਦੁੱਲੇ ਨੇ ਸੋਚਿਆ, ਐਵੇਂ ਹੀ ਉਹ ਸਾਧੂ ਤੇ ਉਹਦਾ ਮੁੰਡਾ ਰੋਟੀ ਪਾਣੀ ਛਕਣਗੇ ਤੇ ਤੁਰ ਜਾਣਗੇ, ਪਰ ਨਹੀਂ। ਚਾਹ ਬਣ ਕੇ ਹਟੀ ਸੀ। ਟਿੱਬੇ ਪਿੰਡ ਦੇ ਚਾਰ ਬੰਦੇ ਚਾਹ ਪੀ ਰਹੇ ਸਨ। ਸਾਧੂ ਤੇ ਉਹਦੇ ਮੁੰਡੇ ਨੇ ਵੀ ਚਾਹ ਪੀਤੀ ਤੇ ਫਿਰ ਮੁੰਡਾ ਫੁਰਤੀ ਨਾਲ ਉੱਠਿਆ। ਸਭ ਦੇ ਜੂਠੇ ਭਾਂਡੇ ਇਕੱਠੇ ਕਰਕੇ ਸੁਆਹ ਦੀ ਢੇਰੀ ਉੱਤੇ ਲੈ ਗਿਆ, ਲੱਗਿਆ ਮਾਂਜਣ। ਦੁੱਲੇ ਨੇ ਮੁੰਡੇ ਵੱਲ ਵੇਖਿਆ ਤੇ ਦੇਖਦਾ ਹੀ ਰਿਹਾ। ਕੁਝ ਚਿਰ ਠਹਿਰ ਕੇ ਫੇਰ ਉਹਨਾਂ ਨੇ ਪ੍ਰਸ਼ਾਦਾ ਛਕਿਆ। ਫਿਰ ਆਰਾਮ ਕਰਨ ਲਈ ਉਹ ਸਾਧੂ ਦੁੱਲੇ ਦੀ ਕੁਟੀਆ ਵਿੱਚ ਭੁੰਜੇ ਹੀ ਕੱਪੜਾ ਵਿਛਾ ਕੇ ਲੇਟ ਗਿਆ। ਮੁੰਡਾ ਭਾਂਡੇ ਮਾਂਜ ਕੇ ਬਾਹਰ ਹੀ ਕਿਧਰੇ ਬੈਠ ਗਿਆ। ਸਾਧੂ ਪਿਆ ਪਿਆ ਦੁੱਲੇ ਨਾਲ ਗਿਆਨ ਗੋਸ਼ਟ ਕਰਨ ਲੱਗਿਆ। ਦੁੱਲੇ ਨੂੰ ਉਹਦੀਆਂ ਗੱਲਾਂ ਚੰਗੀਆਂ ਲੱਗ ਰਹੀਆਂ ਸਨ।
ਸਾਧੂ ਬੋਲ ਰਿਹਾ ਸੀ, प्राणी को अपने भविष्य का नहीं सोचना चाहिए, वर्तमान है सो है। वर्तमान अच्छा रहे तो भविष्य अपने आप अच्छा रहेगा। भविष्य क्या है? भविष्य धीरे धीरे ਨਿਕਟ ਆਤਾ ਜਾਤਾ ਹੈ ਔਰ ਵਰਤਮਾਨ ਦੇ ਵਿੱਚ ਢਲਦਾ ਜਾਂਦਾ ਹੈ। ਵਰਤਮਾਨ ਹੀ ਸਭ ਕੁਝ ਹੈ। ਵਰਤਮਾਨ ਕੋ ਸਵਾਰਤੇ ਹੋ ਬਸ। ਗੱਲਾਂ ਕਰਦਿਆਂ ਆਥਣ ਹੋ ਗਿਆ। ਸਾਧੂ ਆਪਣਾ ਲੀੜਾ ਕੱਪੜਾ ਸਾਂਭ ਰਿਹਾ ਸੀ। ਮੁੰਡੇ ਨੂੰ ਹਾਕ ਮਾਰੀ, ਰਾਮ, ਚਲੋ ਬਈ ਚੱਲੀਏ। ਦੁੱਲੇ ਨੇ ਬੇਨਤੀ ਕੀਤੀ, ਅੱਜ ਮਹਾਰਾਜ ਜੀ ਵਰਾਜੋ, ਹੁਣ ਇਸ ਵੇਲੇ ਕਿੱਥੇ ਜਾਉਂਗੇ? ਤੜਕੇ ਚਾਹ ਪਾਣੀ ਛਕ ਕੇ ਚਲੇ ਜਾਣਾ। ਸਾਧੂ ਨੇ ਮੋਢਿਆਂ ਦਾ ਸਮਾਨ ਵਾਪਸ ਰੱਖ ਦਿੱਤਾ। ਬੋਲਿਆ, ਆਪ ਦੀ ਇੱਛਾ ਬਾਈ। ਦੁੱਲੇ ਨੇ ਦੁੱਧ ਵਿੱਚ ਪੱਤੀ ਪਾ ਕੇ ਗਾੜ੍ਹੀ ਚਾਹ ਬਣਾਈ। ਚਾਹ ਬਣਾਉਣ ਵੇਲੇ ਰਾਮ ਚੁੱਲ੍ਹੇ ਵਿੱਚ ਡੱਕੇ ਤੋੜ-ਤੋੜ ਸੁੱਟਦਾ ਰਿਹਾ ਸੀ। ਚਾਹ ਦੇ ਜੂਠੇ ਭਾਂਡੇ ਵੀ ਉਸ ਨੇ ਮਾਂਜੇ ਧੋਤੇ। ਆਟਾ ਪਿਆ ਸੀ ਤੇ ਰੋਟੀ ਦਾ ਹੋਰ ਨਿੱਕ ਸੁੱਕ ਵੀ। ਰਾਤ ਪੈਣ ਲੱਗੀ ਤਾਂ ਰਾਮ ਨੇ ਰੋਟੀ ਪਕਾ ਲਈ। ਸਬਜ਼ੀ ਦਾਲ ਸਵੇਰ ਦੀ ਬਚੀ ਪਈ ਸੀ, ਤੱਤੀ ਕਰ ਲਈ। ਬਹੁਤ ਸਵਾਦ ਸੀ। ਦੇਸੀ ਘਿਓ ਵੀ ਸੀ। ਚੌਲ ਪਏ ਸਨ। ਦੁੱਲੇ ਨੇ ਆਪ ਖੀਰ ਰਿੰਨ੍ਹੀ। ਦੁੱਧ ਬਹੁਤ ਸੀ। ਭੋਜਨ ਕਰਕੇ ਉਹ ਫੇਰ ਗੱਲਾਂ ਕਰਨ ਲੱਗੇ। ਰਾਮ ਨੇ ਸਾਰੇ ਭਾਂਡੇ ਸਾਫ਼ ਕਰਤੇ ਤੇ ਚੁੱਲ੍ਹੇ ਵਾਲੀ ਥਾਂ ਸੰਭਰ ਕੇ ਆਪਣੇ ਗੁਰੂ ਦੇ ਪੈਰ ਘੁੱਟੇ। ਫਿਰ ਉਹ ਦੁੱਲੇ ਦੀਆਂ ਲੱਤਾਂ ਵੀ ਘੁੱਟਣ ਲੱਗ ਪਿਆ। ਦੁੱਲਾ ਆਖ ਰਿਹਾ ਸੀ, ਨਾ ਬਈ ਰਾਮ, ਇਹ ਕੰਮ ਨਹੀਂ। ਮੈਂ ਤਾਂ ਸਾਰੀ ਉਮਰ ਲੱਤਾਂ ਨਹੀਂ ਘੁਟਾਈਆਂ ਕਿਸੇ ਤੋਂ। ਐਵੇਂ ਨਵੀਂ ਆਦਤ ਪਾਈ ਜਾਂਦਾ। ਮੈਂ ਤਾਂ ਭਾਈ ਤਕੜਾ ਹਾਲੇ, ਕੱਲ੍ਹ ਦਾ ਪਤਾ ਨਹੀਂ, ਨਾ ਇਹ ਕੰਮ ਨਹੀਂ। ਤੜਕੇ ਜਦੋਂ ਉਹ ਜਾਗੇ, ਅੰਮ੍ਰਿਤ ਵੇਲਾ ਸੀ। ਉਹ ਜੰਗਲ ਪਾਣੀ ਜਾ ਆਏ। ਫਿਰ ਤਿੰਨਾਂ ਨੇ ਖੂਹੀ ਦਾ ਕੁੰਡ ਭਰ ਕੇ ਇਸ਼ਨਾਨ ਕੀਤਾ। ਦੁੱਲੇ ਨੇ ਚਾਹ ਬਣਾਈ। ਰਾਮ ਨੇ ਦੁੱਲੇ ਦੇ ਆਖੇ ਮਿੰਟਾਂ ਦੇ ਹਿਸਾਬ ਪਰੌਂਠੇ ਲਾ ਲਏ ਸਨ। ਮਿਰਚਾਂ ਤੇ ਗਲਗਲਾਂ ਦਾ ਅਚਾਰ ਸੀ। ਜਦੋਂ ਉਹ ਜਾਣ ਦੀ ਤਿਆਰੀ ਕਰਨ ਲੱਗੇ ਤਾਂ ਦੁੱਲੇ ਨੇ ਉਹਨਾਂ ਨੂੰ ਬੇਨਤੀ ਕੀਤੀ, ਰਾਮ ਨੂੰ ਤਾਂ ਇੱਥੇ ਹੀ ਛੱਡ ਜਾਓ ਮਹਾਰਾਜ ਜੀ। ਆਪ ਦੀ ਇੱਛਾ ਬਈ, ਰੱਖ ਲਓ ਇਹਨੂੰ, ਇਸ ਨੇ ਤੋ ਸੇਵਾ ਹੀ ਕਰਨੀ ਹੈ, ਯਹਾਂ ਕਰੀ ਜਾਏਗਾ। ਇਹ ਤੁਹਾਡਾ ਪੁੱਤਰ ਹੈ ਮਹਾਰਾਜ ਜੀ। ਦੁੱਲੇ ਨੇ ਹੱਥ ਜੋੜ ਕੇ ਪੁੱਛਿਆ। ਪੁੱਤਰ ਹੀ ਸਮਝੋ, ਜੋ ਸੇਵਾ ਕਰਤਾ ਹੈ ਪੁੱਤਰ ਹੀ तो है। अब तुम्हारा पुत्र हो चुका, संभाल के रखना इसे, ਜ਼ਰਾ ਨਾਦਾਨ ਹੈ, ਸੇਵਾ ਭਾਊ ਬਹੁਤ ਹੈ, ਇਮਾਨਦਾਰ ਹੈ, ਖਰਾ, ਇੱਕਦਮ ਚਾਂਦੀ ਦਾ ਰੁਪਈਆ ਹੈ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।